ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਸ੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਖੇਮਕਰਨ ਵਿਖੇ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਸਕੂਲ ਵਿਖੇ ਮਨਾਇਆ ਗਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਵਾਲੀਆਂ ਮੇਰੇ ਦਿਲ ਨੂੰ ਪੈਂਦੇ ਹੋ, ਮੇਰਾ ਮਾਹੀ ਗੜਵਾ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਗੜਵੇ ਦੀ ਡੋਰ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮਾੜੀ, ਉੱਥੋਂ ਦੀਆਂ ਦੋ ਕੁੜੀਆਂ ਸੁਣੀਆਂ, ਬੱਲੇ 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 ਬੱਲੇ, ਉੱਥੋਂ ਦੀਆਂ ਦੋ ਕੁੜੀਆਂ ਸੁਣੀਆਂ, ਇੱਕ ਪਤਲੀ ਇੱਕ ਭਾਰੀ। ਪਤਲੀ ਦਾ ਤਾਂ ਵਿਆਹ ਹੋ ਗਿਆ, ਬੱਲੇ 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 ਬੱਲੇ, ਪਤਲੀ ਦਾ ਤਾਂ ਵਿਆਹ ਹੋ ਗਿਆ, ਭਾਰੀ ਰਹਿ ਗਈ ਕੁਆਰੀ, ਆਪੇ ਲੈ ਜਾਣਗੇ ਜਿੰਨਾਂ ਨੂੰ ਲੱਗੀ ਪਿਆਰੀ, ਆਪੇ ਲੈ ਜਾਣਗੇ ਜਿੰਨਾਂ ਨੂੰ ਲੱਗੀ ਪਿਆਰੀ, ਆਪੇ ਲੈ।
ਕਹਿੰਦੇ ਆ ਕਿ ਜਿਹੜਾ ਸਾਡਾ ਪੰਜਾਬੀ ਕਲਚਰ ਆ ਗਵਾਚਦਾ ਜਾ ਰਿਹਾ, ਪਰ ਅੱਜ ਅ, ਜਿਹੜਾ ਸ੍ਰੀ ਬਾਲਾ ਜੀ ਸੀਨੀਅਰ ਸੈਕੈਂਡਰੀ ਸਕੂਲ ਖੇਮਕਰਨ ਵਿਖੇ ਜਿਹੜਾ ਤੀਆਂ ਦਾ ਤਿਉਹਾਰ ਹਰ ਸਾਲ ਹੀ ਮਨਾਇਆ ਜਾਂਦਾ, ਜਿਹੜਾ ਸਕੂਲ ਦੇ ਬੱਚਿਆਂ ਦੇ ਨਾਲ ਮਿਲ ਕੇ ਅ, ਸਾਰੀਆਂ ਹੀ ਝਲਕੀਆਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜਾ ਇਸ ਅ, ਤੀਆਂ ਦੇ ਤਿਉਹਾਰ ਦੀ ਪਰਫਾਰਮੈਂਸ ਕਰਦੇ ਹੋਏ ਅਤੇ।
ਸਾਵਣ ਮਹੀਨਾ ਸ਼ਮ ਸ਼ਮ ਆਉਂਦਾ, ਹਰ ਕੋਈ ਦੇਖੋ ਖੁਸ਼ੀ ਮਨਾਉਂਦਾ। ਸਾਉਣ ਮਹੀਨਾ ਸ਼ਮ ਸ਼ਮ ਆਉਂਦਾ, ਹਰ ਕੋਈ ਦੇਖੋ ਖੁਸ਼ੀ ਮਨਾਉਂਦਾ। ਸਜ ਧਜ ਕੇ ਮੁਟਿਆਰਾਂ ਚੱਲੀਆਂ, ਸਜ ਧਜ ਕੇ ਮੁਟਿਆਰਾਂ ਚੱਲੀਆਂ, ਤੀਜ ਮਨਾਵਣ ਗਲੀਆਂ ਗਲੀਆਂ। ਤੀਜ ਦੇ ਤਿਉਹਾਰ ਦੀ ਖੁਸ਼ੀ ਘਰ ਘਰ ਵਿੱਚ ਛਾਈ। ਤੀਜ ਦੇ ਤਿਉਹਾਰ ਦੀ ਤੁਹਾਨੂੰ ਸਭ ਨੂੰ ਹੋਵੇ ਲੱਖ ਲੱਖ ਵਧਾਈ, ਲੱਖ ਲੱਖ ਵਧਾਈ।
ਤੁਹਾਨੂੰ ਸਭ ਨੂੰ ਸਾਡੇ ਵੱਲੋਂ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਤ- ਤੀਜ ਦੇ ਤਿਉਹਾਰ ਬਾਰੇ ਦੱਸਣ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਪੰਜਾਬ ਮੇਲਿਆਂ ਅਤੇ ਤਿਉਹਾਰਾਂ ਦਾ ਦੇਸ਼ ਹੈ। ਇੱਥੇ ਹ ਸਾਲ ਦੇ ਹਰੇਕ ਮਹੀਨੇ ਵਿੱਚ ਕੋਈ ਨਾ ਕੋਈ ਮੇਲਾ ਜ਼ਰੂਰ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਸਾਵਣ ਮਹੀਨੇ ਵਿੱਚ ਵੀ ਬਹੁਤ ਸਾਰੇ ਤਿਉਹਾਰ ਆਉਂਦੇ ਹਨ। ਰੱਖੜੀ ਦਾ ਤਿਉਹਾਰ ਵੀ ਸਾਵਣ ਮਹੀਨੇ ਵਿੱਚ ਹੀ ਮਨਾਇਆ ਜਾਂਦਾ ਹੈ। ਰੱਖੜੀ ਦਾ ਤਿਉਹਾਰ ਭੈਣ ਭਰਾ ਦੇ ਅਟੁੱਟ ਪਿਆਰ ਦਾ ਪ੍ਰਗਟਾਵਾ ਕਰਦਾ ਹੈ। ਇਸੇ ਮਹੀਨੇ ਵਿੱਚ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ। ਤੀਜ ਦਾ ਤਿਉਹਾਰ ਪ੍ਰਭ ਤੁਹਾਨੂੰ ਦੱਸੇਗੀ।
ਤੀਜ ਦਾ ਤਿਉਹਾਰ ਪੰਜਾਬ ਦਾ ਬਹੁਤ ਹੀ ਪ੍ਰਸਿੱਧ ਤਿਉਹਾਰ ਹੈ। ਇਹ ਮੁਟਾ ਮੁਟਿਆਰਾਂ ਦਾ ਮਨ ਭਾਉਂਦਾ ਤਿਉਹਾਰ ਹੈ। ਮੁਟਿਆਰਾਂ ਬੜੀ ਹੀ ਬੇਸਬਰੀ ਨਾਲ ਸਾਰਾ ਸਾਲ ਇਸ ਤਿਉਹਾਰ ਦਾ ਵੇ- ਇਸ ਤਿਉ- ਤਿਉਹਾਰ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੀਆਂ ਹਨ। ਤੀਜ ਦਾ ਤਿਉਹਾਰ ਖੁਸ਼ੀਆਂ ਨਾਲ ਭਰਪੂਰ ਹੈ। ਇਹ ਤਿਉਹਾਰ ਖਾਸ ਕਰਕੇ ਵਰਖਾ ਰੁੱਤ ਨਾਲ ਸੰਬੰਧਿਤ ਹੈ। ਸਾਉਣ ਮਹੀਨਾ ਕਾਲੀਆਂ ਘਟਾਵਾਂ ਨਾਲ ਛਾਇਆ ਰਹਿੰਦਾ ਹੈ ਅਤੇ ਮੌਸਮ ਸੁਹਾਵਣਾ ਹੋਇਆ ਰਹਿੰਦਾ ਹੈ। ਤੀਜ ਦਾ ਤਿਉਹਾਰ ਵਾਲੇ ਦਿਨ ਕੁੜੀਆਂ ਮਹਿੰਦੀ ਲਾਉਂਦੀਆਂ ਹਨ, ਗਿੱਧਾ ਪਾਉਂਦੀਆਂ ਹਨ ਅਤੇ ਆਪਣੀਆਂ ਸਹੇਲੀਆਂ ਨਾਲ ਇਸ ਤਿਉਹਾਰ ਨੂੰ ਬੜੀ ਹੀ ਧੂਮਧਾਮ ਨਾਲ ਮਨਾਉਂਦੀਆਂ ਹਨ। ਇਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਸਾਉਣ ਮਹੀਨੇ ਦੇ ਸ਼ੁਰੂਆਤੀ ਦਿਨਾਂ ਵਿੱਚ ਨਵ ਵਿਆਹੀ ਕੁੜੀ ਆਪਣੀ ਸੱਸ ਦੇ ਮੱਥੇ ਨਹੀਂ ਲੱਗਦੀ। ਇਸ ਕਰਕੇ ਸਾਉਣ ਮਹੀਨਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਨਵ ਵਿਆਹੀ ਕੁੜੀ ਨੂੰ ਉਸ ਦੇ ਮਾਂ ਪਿਓ ਪੇਕੇ ਘਰ ਲੈ ਆਉਂਦੇ ਹਨ ਅਤੇ ਉਹ ਆਪਣੇ ਪੇਕੇ ਘਰ ਆ ਕੇ ਤੀਜ ਤੀਜ ਮਨਾਉਂਦੀ ਹੈ।
ਤੀਜ ਦੇ ਤਿਉਹਾਰ ਦੇ ਦਿਨ ਕੁੜੀਆਂ ਬਹੁਤ ਖੁ ਤੀਜ ਦੇ ਤਿਉਹਾਰ ਦੇ ਦਿਨ ਕੁੜੀਆਂ ਬਹੁਤ ਆਨੰਦ ਮਾਣਦੀਆਂ ਹਨ। ਉਹ ਮਹਿੰਦੀ ਲਾਉਂਦੀਆਂ ਹਨ, ਚੂੜੀਆਂ ਪਾਉਂਦੀਆਂ ਹਨ, ਝਾਂਜਰਾਂ ਅਤੇ ਪਰਾਂਦੇ ਪਾਉਂਦੀਆਂ ਹਨ। ਇਸ ਦਿਨ ਉਹ ਬਹੁਤ ਖੁਸ਼ ਰਹਿੰਦੀਆਂ ਹਨ। ਉਹ ਗੀਤ ਵੀ ਗਾਉਂਦੀਆਂ ਹਨ। ਗੀਤਾਂ ਦੀ ਲੰਬੀ ਹੇਕ ਅਤੇ ਗਿੱਧੇ ਨਾਲ ਸਾਰਾ ਵਾਤਾਵਰਨ ਖੁਸ਼ੀਆਂ ਨਾਲ ਭਰ ਜਾਂਦਾ ਹੈ।
ਤੀਜ ਦੇ ਤਿਉਹਾਰ ਵਾਲੇ ਦਿਨ ਕਈ ਤਰ੍ਹਾਂ ਦੇ ਪਕਵਾਨ ਬਣਾਏ ਜਾਂਦੇ ਹਨ, ਜਿਨ੍ਹਾਂ ਵਿੱਚ ਸਭ ਤੋਂ ਖਾਸ ਪਕਵਾਨ ਹੈ ਖੀਰ ਪੂੜੇ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਪਕਵਾਨ ਬਣਾਏ ਜਾਂਦੇ ਹਨ ਅਤੇ ਬਹੁਤ ਇਸ ਤਿਉਹਾਰ ਨੂੰ ਪੂਰੇ ਪੰਜਾਬ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇੱਕ ਵਾਰੀ ਫੇਰ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਤੀਜ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।
ਕੋ ਜਿਸ ਤਰ੍ਹਾਂ ਅਸੀਂ ਤੁਹਾਨੂੰ ਸ਼੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਦੇ ਅ, ਬੱਚਿਆਂ ਦੀਆਂ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ, ਝਲਕੀਆਂ ਦਿਖਾਈਆਂ। ਸੋ ਅਸੀਂ ਇਸ ਵੇਲੇ ਬੱਚਿਆਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਕਿ ਕਿਸ ਤਰ੍ਹਾਂ ਦਾ ਉਹਨਾਂ ਨੂੰ ਜਿਹੜਾ ਇਸ ਸਕੂਲ ਦੇ ਵਿੱਚ ਗਾਈਡ ਕੀਤਾ ਜਾਂਦਾ, ਕਿਸ ਤਰ੍ਹਾਂ ਤਿਉਹਾਰ ਮਨਾਏ ਜਾਂਦੇ ਆ। ਹਾਂ, ਅ, ਬੇਟਾ, ਕੀ ਨਾਮ ਆ ਆਪਣਾ?
ਮੇਰਾ ਨਾਮ ਤਨਵੀ ਆ। ਮੈਂ ਸ਼੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦੀ ਹਾਂ। ਮੈਂ ਸ਼੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਠਵੀਂ ਕਲਾਸ 'ਚ ਪੜ੍ਹਦੀ ਹਾਂ ਅਤੇ ਮੈਨੂੰ ਅੱਜ ਬਹੁਤ ਹੀ ਖੁਸ਼ੀ ਹੁੰਦੀ ਹੈ ਕਿ ਸਾਡੇ ਸਕੂਲ ਵਾਲੇ ਸਾ ਸਾਡੀ ਪੜ੍ਹਾਈ ਦੇ ਨਾਲ ਨਾਲ ਟਰਡੀਸ਼ਨਲ ਜਿਹੜੇ ਫੈਸਟੀਵਲਸ ਵੀ ਮਨਾਉਂਦੇ ਆ, ਜਿਵੇਂ ਅੱਜ ਅਸੀਂ ਆਪਣੇ ਸਕੂਲ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਜਾ ਰਹੇ ਹਾਂ ਅਤੇ ਇਹ ਇਹ ਮਨਾਉਣ ਵਾਸਤੇ ਸਾਨੂੰ ਸਾਡੇ ਟੀਚਰਸ ਨੇ ਗਾਈਡ ਕੀਤਾ ਹੈ ਕਿ ਕਿ ਸਾਨੂੰ ਆਪਣੇ ਪੰਜਾਬੀ ਕਲਚਰ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਇਹ ਅਤੇ ਅੱਜ ਸਾਨੂੰ ਬ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਕੂਲ ਵਾਲੇ ਕਿ ਸ ਤੀਆਂ ਦਾ ਤਿਉਹਾਰ ਮਨਾ ਰਹੇ ਆ।
ਅੱਜ ਅੱਜ ਜਿਹੜਾ ਤੀਆਂ ਦਾ ਤਿਉਹਾਰ ਸਾਉਣ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਤੀਆਂ ਜਿਹੜੀਆਂ ਕੁੜੀਆਂ ਜਿਹੜੀਆਂ ਆਪਣੇ ਪੇਕੇ ਘਰਾਂ ਦੇ ਵਿੱਚ ਆ ਕੇ ਇਸ ਤਿਉਹਾਰ ਨੂੰ ਮਨਾਉਂਦੀਆਂ, ਤੇ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਕਿ ਜਿਹੜਾ ਪੰਜਾਬੀ ਕਲਚਰ ਸਾਡਾ ਸੀਨੀ ਜਿਹੜਾ ਸ਼੍ਰੀ ਬਾਲਾ ਜੀ ਸਕੂਲ ਵਿੱਚ ਇਹ ਸਾਰਾ ਕੁਝ ਸਿਖਾਇਆ ਜਾਂਦਾ?
ਸਾਨੂੰ ਅੱਜ ਬਹੁਤ ਵਧੀਆ ਲੱਗ ਰਿਹਾ ਕਿ ਸਾਡੇ ਸਕੂਲ ਵਾਲੇ ਪੰਜਾਬੀ ਕਲਚਰ ਨੂੰ ਫੋਲੋ ਕਰ ਰਹੇ ਆ ਅਤੇ ਸਾਨੂੰ ਸਾਡੇ ਟੀਚਰਸ ਕੋਲੋਂ ਵੀ ਬਹੁਤ ਸਿੱਖਣ ਨੂੰ ਮਿਲਿਆ ਹੈ ਕਿ ਸਾਨੂੰ ਸਾਡੇ ਪੰਜਾਬੀ ਕਲਚਰ ਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਸਾਨੂੰ ਪੜ੍ਹਨਾ ਵੀ ਚਾਹੀਦਾ ਅਤੇ ਸਾਨੂੰ ਹੋਰ ਕੋਈ ਐਕਟੀਵਿਟੀਜ਼ ਦੇ ਵਿੱਚ ਵੀ ਧਿਆਨ ਦੇਣਾ ਚਾਹੀਦਾ ਹੈ।
ਹਾਂ, thank you. ਹਾਂ, ਕੀ ਨਾਮ ਬੇਟਾ ਆਪਣਾ?
ਮੇਰਾ ਨਾਮ ਤਾਨੀਆ ਸ਼ਰਮਾ ਹੈ।
ਹਾਂ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੀਆਂ ਦਾ ਤਿਉਹਾਰ ਜਿਹੜਾ ਇੱਥੇ ਸਕੂਲ ਦੇ ਵਿੱਚ ਮਨਾਇਆ ਜਾਂਦਾ?
ਮੈਨੂੰ ਅੱਜ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਸਕੂਲ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਅਤੇ ਸਾਡੇ ਟੀਚਰਸ ਵੀ ਸਾਨੂੰ ਗਾਈਡ ਕਰਦੇ ਆ ਕਿ ਸਾਨੂੰ ਇਹ ਸਾਰਾ ਕੁਝ ਮਨਾਉਣਾ ਚਾਹੀਦਾ, ਕਿ ਸਾਨੂੰ ਆਪਣੇ ਪੰਜਾਬੀ ਕਲਚਰ 'ਤੇ ਵੀ ਧਿਆਨ ਦੇਣਾ ਚਾਹੀਦਾ ਵਾ। ਅਤੇ ਮੈਨੂੰ ਅੱਜ ਬਹੁਤ ਮਜ਼ਾ ਆ ਰਿਹਾ ਇੱਥੇ ਕਿ ਸਾਡੇ ਟੀਚਰਸ ਨੇ ਸਾਨੂੰ ਮੌਕਾ ਦਿੱਤਾ ਸਰ, ਅਸੀਂ ਪਰਫੋਰਮੈਂਸ ਵੀ ਤਿਆਰ ਕੀਤੀ ਹੈ ਜੇ ਅਤੇ ਅਸੀਂ ਇੱਥੇ ਕਰਾਂਗੇ।
Thank you. ਹਾਂ ਗੁੜੀਆ, ਕੀ ਨਾਮ ਆਪਣਾ?
ਮੇਰਾ ਨਾਮ ਰਾਜਵਿੰਦਰ ਕੌਰ ਹੈ।
ਹਾਂ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਤੁਹਾਨੂੰ ਸਾਰੇ ਬੱਚਿਆਂ ਨੂੰ ਇੱਕ ਜਿਹੜਾ ਸਟੇਜ ਦੇ ਉੱਤੇ ਇਕੱਠਾ ਕੀਤਾ ਸਕੂਲ ਨੇ?
ਮੇਰਾ।
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਟੀਚਰ ਵੀ ਸਾਨੂੰ ਮਤਲਬ ਕਿ ਬਹੁਤ ਜ਼ਿਆਦਾ ਵਧੀਆ ਮੰਨਦੇ ਆ, ਕਿ ਸਾਰੇ ਮਤਲਬ ਕਿ ਗਰਲਸ ਸਾਰੀਆਂ ਨੇ ਪਰਫੋਰਮੈਂਸ ਬੜੀ ਵਧੀਆ ਤਿਆਰ ਕੀਤੀ ਹੋਈ ਆ। ਪੰਜਾਬੀ ਕਲਚਰ ਬਾਰੇ ਸਭ ਕੁਝ ਉਹਨਾਂ ਨੇ ਵਿੱਚ ਦੱਸਿਆ ਹੋਇਆ ਕਿ ਆਪਾਂ ਨੂੰ ਕਿਵੇਂ ਮਨਾਉਣਾ ਚਾਹੀਦਾ ਹੈ।
ਅੱਜ ਝਲਕੀਆਂ ਦੇ ਵਿੱਚ ਕੀ ਕੀ ਜਿਹੜਾ ਦਿਖਾਇਆ ਗਿਆ?
ਹਰ ਤੀਆਂ ਦੇ ਵਿੱਚ ਜਦੋਂ ਮਤਲਬ ਕਿ ਵਿਆਹੀਆਂ ਕੁੜੀਆਂ ਆਪਣੇ ਪੇਕੇ ਆਉਂਦੀਆਂ ਵਾ, ਤੀਆਂ ਦਾ ਤਿਉਹਾਰ ਮਨਾਉਂਦੀਆਂ, ਪੀਂਘਾਂ ਝੂਲਦੀਆਂ ਵਾ ਅਤੇ ਬਹੁਤ ਸਾਰਾ ਮਤਲਬ ਕਿ ਗਿੱਧਾ ਪਾਉਂਦੀਆਂ ਵਾ, ਜੋ ਉਹਨਾਂ ਨੂੰ ਪਾ ਕੇ ਬੜੀ ਖੁਸ਼ੀ ਹੁੰਦੀ ਆ।
ਖੁਸ਼ੀ ਖੁਸ਼ੀ ਦਾ ਅਹਿਸਾਸ ਹੁੰਦਾ।
ਖੁਸ਼ੀ ਦਾ ਬਹੁਤ ਅਹਿਸਾਸ ਹੁੰਦਾ ਉਹਨਾਂ ਨੂੰ ਕਿ ਅਸੀਂ ਮਤਲਬ ਕਿ ਪਾਉਂਦੇ, ਸਾਨੂੰ ਵੀ ਮੌਕਾ ਦਿੱਤਾ ਜਾਂਦਾ ਵਾ ਕਿ ਕੁੜੀਆਂ ਵੀ ਕੁਝ ਕਰਕੇ ਵਿਖਾ ਸਕਦੀਆਂ ਵਾ।
Thank you sir. ਅੱਜ ਜੋ ਤੀਆਂ ਦਾ ਤਿਉਹਾਰ ਸਕੂਲ ਦੇ ਵਿੱਚ ਮਨਾਇਆ ਗਿਆ, ਕੀ ਮੈਸੇਜ ਹੈ ਜੀ ਬੱਚਿਆਂ ਨੂੰ?
ਦੇਖੋ ਜੀ, ਸਾਵਣ ਦਾ ਮਹੀਨਾ ਚੱਲ ਰਿਹਾ ਹੈ। ਸਾਵਣ ਦੇ ਮਹੀਨੇ ਵਿੱਚ ਜੋ ਲੜਕੀਆਂ ਹੁੰਦੀਆਂ ਹੈ, ਉਹਨਾਂ ਨੂੰ ਬਹੁਤ ਚਾਅ ਹੁੰਦਾ ਵਾ। ਉਹ ਆਪਣੇ ਹੱਥਾਂ ਵਿੱਚ ਵੰਗਾਂ ਪਾਉਂਦੀਆਂ ਹਨ ਕੱਚ ਦੀਆਂ। ਪੁਰਾਣੇ ਸਮੇਂ ਵਿੱਚੋਂ ਹੀ ਜਦੋਂ ਜਿਹੜੇ ਪਿੱਪਲਾਂ ਦੇ ਹੇਠ ਪੀਂਘਾਂ ਪਾਉਂਦੀਆਂ ਸਨ, ਐਤਵਾਰ ਜਿਹੜੇ ਸਾਵੇਂ ਲੱਗਦੇ ਸਨ। ਤੋ ਅਸੀਂ ਵੀ ਸ਼੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਸਾਰੀ ਮੈਨੇਜਮੈਂਟ ਕਮੇਟੀ ਨੇ ਹਰ ਸਾਲ ਜਿਹੜਾ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ। ਇਸ ਵਾਰ ਵੀ ਬੱਚਿਆਂ ਲਈ ਤੀਆਂ ਦੇ ਤਿਉਹਾਰ ਦਾ ਪ੍ਰਬੰਧ ਕੀਤਾ ਹੈ ਅਤੇ ਬੱਚਿਆਂ ਨੇ ਜਿਹੜਾ ਬਹੁਤ ਹੀ ਜਿਹੜਾ ਇੰਜੋਏ ਕੀਤਾ ਹੈ। ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਬੱਚੇ ਜਿਹੜੇ ਆ ਉਹ ਆਪਣੀ ਜਿਹੜਾ ਸਾਰਾ ਇੰਜੋਇਮੈਂਟ ਕਰਦੇ ਰਹਿਣਗੇ।
ਸਰ, ਜਿਸ ਤਰ੍ਹਾਂ ਕਿ ਆਪਣਾ ਪੰਜਾਬੀ ਸੱਭਿਆਚਾਰ ਜਿਹੜਾ ਕਾਫੀ ਹੱਦ ਤੱਕ ਗਵਾਚਦਾ ਜਾ ਰਿਹਾ, ਪਰ ਤੁਸੀਂ ਫਿਰ ਵੀ ਤੁਹਾਡਾ ਜਿਹੜਾ ਇਹ ਸ਼ਲਾਘਾਯੋਗ ਕਦਮ ਹੈ।
ਦੇਖੋ ਜੀ, ਪੁਰਾਣੇ ਪੰਜਾਬ ਦੀ ਜੇ ਗੱਲ ਕਰੀਏ ਤਾਂ ਪੁਰਾਣੇ ਪੰਜਾਬ ਦੇ ਵਿੱਚ ਪਿੱਪਲਾਂ, ਬੋਹੜ, ਜਿਹੜੀਆਂ ਮੁਟਿਆਰਾਂ ਨੇ ਪੀਂਘਾਂ ਝੂਟਣੀਆਂ, ਮਹੀਨਾ ਜਿਹੜੀਆਂ ਵਿਆਹੀਆਂ ਜਿਹੜੀਆਂ ਮੁਟਿਆਰਾਂ ਹੁੰਦੀਆਂ ਸੀ, ਉਹ ਇੱਕ ਮਹੀਨਾ ਆਪਣੇ ਪੇਕੇ ਘਰ ਲਾਉਂਦੀਆਂ ਹੁੰਦੀਆਂ ਸੀ। ਇਹ ਸਾਰਾ ਸਾਵਣ ਜਿਹੜਾ ਆਪਣੇ ਪੇਕਿਆਂ ਦੇ ਘਰ ਕੱਟਦੀਆਂ ਹੁੰਦੀਆਂ ਸੀ। ਅਤੇ ਹੁਣ ਕਿਉਂ ਸਮੇਂ ਦੇ ਬਦਲਣ ਦੇ ਨਾਲ, ਮੋਬਾਈਲ ਆਉਣ ਦੇ ਨਾਲ, ਟੈਕਨੋਲਜੀ ਆਉਣ ਦੇ ਨਾਲ ਜਿਹੜਾ ਵਾ ਇਹ ਪੁਰਾਣਾ ਸੱਭਿਆਚਾਰ ਉਹ ਗਵਾਚ ਚੁੱਕਾ ਵਾ। ਪਰ ਫਿਰ ਵੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਬੱਚਿਆਂ ਨੂੰ ਜਿਹੜਾ ਪੰਜਾਬੀ ਸੱਭਿਆਚਾਰ ਤੋਂ ਜਾਣੂ ਕਰਾਇਆ ਜਾ ਸਕੇ, ਤਾਂ ਕਿ ਆਪਣੀ ਉਹ ਮਾਂ ਬੋਲੀ ਪੰਜਾਬੀ ਨੂੰ ਅਤੇ ਆਪਣੇ ਪੰਜਾਬੀ ਸੱਭਿਆਚਾਰ ਨੂੰ ਨਾ ਭੁੱਲਣ। ਇਸ ਲਈ ਹਰ ਸਾਲ ਸਾਡੀ ਸਾਡਾ ਸਕੂਲ ਸ਼੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਹਰ ਸਾਲ ਜਿਹੜਾ ਵਾ ਤੀਆਂ ਦਾ ਤਿਉਹਾਰ ਜਿਹੜਾ ਮਨਾਉਂਦਾ ਹੈ ਅਤੇ ਅੱਗੇ ਵੀ ਮਨਾਉਂਦੇ ਰਵਾਂਗੇ।
Thank you.